Hold on, pain ends is what the word hope signifies. I am Adeshpreet Kaur. I read in class 10 in the most prestigious school of Punjab, Sacred Heart School, District Moga. Before I begin to express my views, I would like to thank the Education Minister of Punjab, Mr. Vijay Inder Singla, who gave us, the students, an opportunity to express our views on the novel coronavirus or COVID-19, which is becoming a worldwide issue day by day. ਆਪਣੀ ਮਾਂ ਬੋਲੀ ਪੰਜਾਬੀ ਵਿੱਚ ਇੱਕ ਗੀਤ ਰਾਹੀਂ ਮੈਂ ਆਪਣੇ ਕਰੋਨਾ ਪ੍ਰਤੀ ਕੁਝ ਵਿਚਾਰ ਸਾਂਝੇ ਕਰਨ ਜਾ ਰਹੀ ਹਾਂ। ਮਹਾਮਾਰੀ ਕਰੋਨਾ ਨੂੰ ਅਸੀਂ ਜੜ੍ਹ ਤੋਂ ਪੁੱਟਾਂਗੇ, ਅਸੀਂ ਵਾਸੀ ਹਾਂ ਪੰਜਾਬ ਦੇ, ਨਾ ਮਾਰਿਆਂ ਮੁੱਕਾਂਗੇ। ਹਰ ਘਰ ਵਿੱਚ ਖੁਸ਼ੀਆਂ ਖੇੜੇ, ਨਿਤ ਕਰੀਏ ਇਹ ਅਰਦਾਸਾਂ। ਸਾਨੂੰ ਤਾਂ ਸਾਡੇ ਰੱਬ ਉੱਤੇ ਹਨ ਪੂਰੀਆਂ ਪੂਰੀਆਂ ਆਸਾਂ। ਜਿਹੜੇ ਔਖੀ ਘੜੀ ਵਿੱਚ ਜੂਝ ਰਹੇ, ਹੱਥਾਂ ਤੇ ਚੁੱਕਾਂਗੇ। ਇਸ ਕਰੋਨਾ ਵਾਇਰਸ ਨੂੰ ਅਸੀਂ ਜੜ੍ਹ ਤੋਂ ਪੁੱਟਾਂਗੇ। ਕੀ ਕਰਾਂ ਤਾਰੀਫ਼ ਪੰਜਾਬ ਦੀ, ਸਾਨੂੰ ਗੁੜ੍ਹਤੀ ਏਕੇ ਦੀ। ਗੁਰੂਆਂ ਨੇ ਦਿੱਤੀ ਥਾਪਣਾ ਗੁਰੂ ਕੇ ਬੇਟੇ ਦੀ। ਅਸਾਂ ਲੋਕ ਸੇਵਾ ਵਿੱਚ ਜੁਟ ਜਾਣਾ, ਹਾਲ ਸਭ ਦਾ ਪੁੱਛਾਂਗੇ। ਮਹਾਮਾਰੀ ਕਰੋਨਾ ਨੂੰ ਅਸੀਂ ਜੜ੍ਹ ਤੋਂ ਪੁੱਟਾਂਗੇ। ਕਰੋਨਾ ਨੂੰ ਹਰਾਉਣ ਲਈ ਹਿੱਸਾ ਸਭ ਨੇ ਪਾਇਆ ਏ। ਭੁੱਖਾ ਨਹੀਂ ਕੋਈ ਸੌਣ ਦੇਣਾ, ਲੰਗਰ ਤੱਕ ਲਾਇਆ ਏ। ਜਾਤ ਪਾਤ ਦੇ ਭੇਦਾਂ ਨੂੰ ਪਾਤਾਲੀਂ ਸੁੱਟਾਂਗੇ। ਇਸ ਕਰੋਨਾ ਵਾਇਰਸ ਨੂੰ ਅਸੀਂ ਜੜ੍ਹ ਤੋਂ ਪੁੱਟਾਂਗੇ। ਇਹ ਲਾਗ ਵਾਲੀ ਬਿਮਾਰੀ ਹੈ, ਨਾ ਵੇਂਹਦੀ ਛੋਟਾ ਵੱਡਾ ਏ। ਸਹੀ ਪਤਾ ਅਜੇ ਨਹੀਂ ਲੱਗਿਆ ਇਹਦਾ ਕਿਹੜਾ ਅੱਡਾ ਏ। ਮੁੜ ਲੋਕਾਂ ਵੱਲ ਨਾ ਝਾਕੇ ਇਹ, ਇਹਨੂੰ ਐਸਾ ਕੁੱਟਾਂਗੇ। ਇਸ ਕਰੋਨਾ ਵਾਇਰਸ ਨੂੰ ਅਸੀਂ ਜੜ੍ਹ ਤੋਂ ਪੁੱਟਾਂਗੇ। ਮਹਾਮਾਰੀ ਕਰੋਨਾ ਨੂੰ ਅਸੀਂ ਜੜ੍ਹ ਤੋਂ ਪੁੱਟਾਂਗੇ। ਦੁਨੀਆ ਭਰ ਵਿੱਚ ਕਰੋਨਾ ਵਾਇਰਸ ਦੇ ਪੀੜਤਾਂ ਦੀ ਗਿਣਤੀ 31 ਲੱਖ ਤੋਂ ਪਾਰ ਹੋ ਚੁੱਕੀ ਹੈ। ਇਹ ਸਭ ਕੁਦਰਤ ਨਾਲ ਛੇੜਛਾੜ ਦਾ ਨਤੀਜਾ ਹੈ। ਸੋ ਸਾਨੂੰ ਕਦੇ ਵੀ ਕੁਦਰਤ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ। ਅਸੀਂ ਸਾਰੇ ਪੰਜਾਬ ਵਾਸੀ ਇਸ ਔਖੀ ਘੜੀ ਵਿੱਚ ਆਪਣਾ ਜੀਵਨ ਦਾਅ ਤੇ ਲਾ ਕੇ ਲੋਕ ਸੇਵਾ ਵਿੱਚ ਜੁਟੀ ਪੰਜਾਬ ਪੁਲਿਸ ਅਤੇ ਸਿਹਤ ਕਰਮਚਾਰੀਆਂ ਦਾ ਤਹਿ ਦਿਲ ਤੋਂ ਸ਼ੁਕਰਾਨਾ ਕਰਦੇ ਹਾਂ ਅਤੇ ਆਸ ਕਰਦੇ ਹਾਂ ਕਿ ਪੰਜਾਬ ਅਤੇ ਭਾਰਤ ਜਲਦ ਹੀ ਜੰਗ ਕਰੋਨਾ ਨੂੰ ਫਤਿਹ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।